ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਆਲੂ ਤੇ ਗੋਭੀ ਦੀ ਸਬਜ਼ੀ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਆਪਾਂ ਇੱਕ ਕਿਲੋ ਗੋਭੀ ਤੇ ਇੱਕ ਕਿਲੋ ਜਿਹੜੇ ਆਲੂ ਲਏ ਆ। ਗੋਭੀ ਹੈ ਜਿਹੜੀ ਸਾਡੀ ਬਿਲਕੁਲ ਤਾਜ਼ੀ ਫਰੈਸ਼ ਹੈ। ਇਹਨੂੰ ਆਪਾਂ ਨੇ ਪਹਿਲਾਂ ਜਿਹੜੇ ਇਹਦੇ ਡੰਡਲ ਆਪਾਂ ਨੇ ਉਹਨੂੰ ਚੰਗੀ ਤਰ੍ਹਾਂ ਕੱਟ ਦੇਣਾ ਤੇ ਆਪਾਂ ਨੇ ਗੋਭੀ ਨੂੰ ਚੰਗੀ ਤਰ੍ਹਾਂ ਪਹਿਲਾਂ ਬੜੇ ਬੜੇ ਪੀਸਾਂ ਦੇ ਵਿੱਚ ਕੱਟਣਾ। ਆਪਾਂ ਨੇ ਚੰਗੀ ਤਰ੍ਹਾਂ ਫੋਲ ਕੇ ਇਹਨੂੰ ਸਾਫ਼ ਕਰਕੇ ਫਿਰ ਆਪਾਂ ਇਹਦੇ ਜਿਹੜੇ ਛੋਟੇ ਛੋਟੇ ਪੀਸ ਬਣਾਵਾਂਗੇ। ਤੇ ਹੁਣ ਆਪਾਂ ਇਹਨੂੰ ਪਹਿਲਾਂ ਬੜੇ ਬੜੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਛੋਟੇ ਪੀਸਾਂ ਦੇ ਵਿੱਚ ਤਿਆਰ ਕਰ ਲਿਆ। ਹੁਣ ਆਪਾਂ ਕਟਿੰਗ ਕਰਦੇ ਹਾਂ ਆਲੂ ਦੀ। ਆਲੂ ਸਾਡੇ ਜਿਹੜੇ ਮੋਟੇ ਸਾਈਜ਼ ਦੇ ਆ, ਇਸ ਕਰਕੇ ਆਪਾਂ ਇਹਨੂੰ ਤਿੰਨ ਤਿੰਨ ਪੀਸਾਂ ਦੇ ਵਿੱਚ ਕੱਟਾਂਗੇ। ਤੇ ਇਹ ਜਿਹੜੇ ਪੀਸ ਆ ਆਪਾਂ ਬਹੁਤ ਜ਼ਿਆਦਾ ਮੋਟੇ ਨਹੀਂ ਕਰਨੇ, ਕਿਉਂਕਿ ਫਿਰ ਆਲੂਆਂ ਨੂੰ ਪੱਕਣ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ। ਜਿਹੜੀ ਗੋਭੀ ਉਹ ਬਹੁਤ ਛੇਤੀ ਬਣ ਕੇ ਜਿਹੜੀ ਤਿਆਰ ਹੋ ਜਾਂਦੀ ਹੈ। ਆਪਾਂ ਨੇ ਇੱਕ ਲੀਟਰ ਪਾਣੀ ਲਿਆ, ਇਹਦੇ ਵਿੱਚ ਆਪਾਂ ਨੇ ਪਾਇਆ ਇੱਕ ਬੜਾ ਚਮਚ ਨਮਕ ਦਾ। ਪਾਣੀ ਸਾਡਾ ਪੂਰੀ ਤਰ੍ਹਾਂ ਰਿੱਝਦਾ ਹੈ ਤੇ ਇਹਦੇ ਵਿੱਚ ਪਾਤੀ ਆਪਾਂ ਨੇ ਗੋਭੀ ਤੇ ਕੱਟੇ ਹੋਏ ਆਲੂ। ਇਹਨਾਂ ਨੂੰ ਆਪਾਂ ਜਦੋਂ ਤੱਕ ਉਦੋਂ ਤੱਕ ਉਬਾਲਣਾ ਜਦੋਂ ਤੱਕ ਇਹ ਪੂਰੀ ਤਰ੍ਹਾਂ ਰਿੱਝਣ ਨਾ ਲੱਗ ਜਾਵੇ, ਕਿਉਂਕਿ ਆਲੂਆਂ ਦੇ ਵਿੱਚ ਵੀ ਜਿਹੜਾ ਨਮਕ ਰਸ ਜੂਗਾ ਤੇ ਗੋਭੀ ਵਿੱਚ ਵੀ ਨਮਕ ਰਸ ਜੂਗਾ। ਗੋਭੀ ਦੇਖ ਲਓ ਆਪਣੀ ਇਸ ਤਰ੍ਹਾਂ ਜਿਹੜੀ ਪੂਰੀ ਤਰ੍ਹਾਂ ਰਿੱਝ ਰਹੀ ਹੈ। ਪੀਸ ਹੈ ਜਿਹੜੇ ਆਪਾਂ ਨੇ ਬਹੁਤ ਜ਼ਿਆਦਾ ਬਰੀਕ ਨਹੀਂ ਕੱਟੇ, ਤਾਂ ਕਿ ਫਿਰ ਇਹ ਜਿਹੜੀ ਵਿੱਚ ਘੁਲ ਨਾ ਜਾਵੇ। ਹੁਣ ਦੇਖੋ ਆਪਾਂ ਨੇ ਪਾਣੀ ਵਿੱਚੋਂ ਗੋਭੀ ਜਿਹੜੀ ਬਾਹਰ ਕੱਢ ਲਈ। ਅਦਰਕ, ਪਿਆਜ਼, ਲਸਣ, ਟਮਾਟਰ, ਸੁੱਕੇ ਮਸਾਲੇ ਜਿਹੜੇ ਆਪਾਂ ਨੇ ਉਹ ਸਾਰੇ ਤਿਆਰ ਕਰ ਲਏ। ਤੇ ਹੁਣ ਆਪਾਂ ਜਿਹੜਾ ਕਰਾਂਗੇ ਕਟਿੰਗ। ਆਪਾਂ ਨੇ ਸਰ੍ਹੋਂ ਦਾ ਤੇਲ ਜਿਹੜਾ ਪੂਰੀ ਤਰ੍ਹਾਂ ਗਰਮ ਕਰ ਲਿਆ, ਉਹਦੇ ਵਿੱਚ ਸਾਬਤਾ ਧਨੀਆ, ਜੀਰਾ, ਛੋਟੀ ਇਲਾਇਚੀ, ਦਾਲਚੀਨੀ ਤੇ ਦੋ ਤੇਜ਼ ਪੱਤੇ ਆਪਾਂ ਨੇ ਪਾਏ ਆ। ਤੇ ਆਪਾਂ ਨੇ ਇਹ ਸੁੱਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਅਦਰਕ, ਲਸਣ, ਹਰੀ ਮਿਰਚ ਨੂੰ ਆਪਾਂ ਨੇ ਅੱਧ ਦੜਿਆ ਕੁੰਡੀ ਦੇ ਵਿੱਚ ਕੁੱਟਣਾ। ਇਹਨੂੰ ਆਪਾਂ ਨੇ ਬਹੁਤ ਜ਼ਿਆਦਾ ਜਦ ਪੇਸਟ ਨਹੀਂ ਬਣਾਉਣਾ, ਤਾਂ ਕਿ ਜਿਹੜਾ ਇਹਦੇ ਅਲੱਗ 'ਤੇ ਜਿਹੜਾ ਸਵਾਦ ਹੈ ਉਹ ਇਸ ਤਰ੍ਹਾਂ ਹੀ ਅੱਧ ਦੜੇ ਦੇ ਵਿੱਚ ਹੀ ਸਬਜ਼ੀ ਦਾ ਬਣਦਾ। ਅਤੇ ਨਾਲ ਪਾਏ ਅਸੀਂ ਕੱਟੇ ਹੋਏ ਬਰੀਕ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਨੇ ਦੋ ਕੁ ਮਿੰਟ ਭੁੰਨ ਕੇ ਜਿਹੜਾ ਬਰਾਊਨ ਕਰ ਲੈਣਾ। ਬਹੁਤ ਆਸਾਨ ਤਰੀਕੇ ਦੇ ਨਾਲ ਆਪਾਂ ਇਹ ਗੋਭੀ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਨਾਲ ਪਾਏ ਆਪਾਂ ਨੇ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਨੇ ਬਿਲਕੁਲ ਬਰੀਕ ਚੀਰ ਲਿਆ, ਤਾਂ ਕਿ ਇਹ ਆਸਾਨੀ ਦੇ ਨਾਲ ਮਸਾਲੇ ਦੇ ਵਿੱਚ ਭੁੱਜ ਜਾਣ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਤੇ ਦੋ ਕੁ ਮਿੰਟ ਜਿਹੜਾ ਸੇਕ ਲਗਵਾਵਾਂਗੇ ਤੇ ਨਾਲ ਫਿਰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਨਮਕ।
ਨਮਕ ਆਪਾਂ ਨੇ ਪਹਿਲਾਂ ਸਬਜ਼ੀ ਵਿੱਚ ਵੀ ਪਾਇਆ ਪਾਇਆ ਜਦੋਂ ਆਪਾਂ ਨੇ ਉਬਾਲੀ ਹੈ, ਅਤੇ ਨਮਕ ਜਿਹੜਾ ਆਪਾਂ ਹੁਣ ਥੋੜ੍ਹਾ ਜਿਹਾ ਘੱਟ ਪਾਇਆ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਮਕ ਨੂੰ ਵਿੱਚ ਮਿਕਸ ਕਰ ਦੇਣਾ, ਅਤੇ ਜਿਹੜਾ ਮਸਾਲਾ ਨਮਕ ਪਾਉਣੇ ਦੇ ਨਾਲ ਬਹੁਤ ਛੇਤੀ ਭੁੱਜ ਕੇ ਤਿਆਰ ਹੋ ਜਾਂਦਾ। ਦੇਖੋ, ਹੁਣ ਅੱਧਾ ਸਾਡਾ ਜਿਹੜਾ ਮਸਾਲਾ ਭੁੱਜ ਕੇ ਤਿਆਰ ਹੋ ਗਿਆ, ਅਤੇ ਇਹਨੂੰ ਆਪਾਂ ਹੁਣ ਦੋ ਕੁ ਮਿੰਟ ਢੱਕ ਕੇ ਸੇਕ ਲਗਵਾ ਲਿਆ। ਹਾਂਜੀ, ਦੇਖੋ ਮਸਾਲਾ ਪੂਰੀ ਤਰ੍ਹਾਂ ਭੁੱਜ ਗਿਆ, ਮਸਾਲੇ ਨੇ ਜਿਹੜਾ ਤੇਲ ਛੱਡਤਾ, ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਹੋਰ ਸੇਕ ਲਗਵਾਇਆ। ਹੁਣ ਪਾਈ ਆਪਾਂ ਹਿੰਗ, ਚਮਚ ਦਾ ਚੌਥਾ ਹਿੱਸਾ ਜਿਹੜਾ ਆਪਾਂ ਨੇ ਹਿੰਗ ਪਾਈ। ਹਿੰਗ ਨੂੰ ਆਪਾਂ ਸੁੱਕੇ ਮਸਾਲਿਆਂ ਦੇ ਨਾਲ ਵੀ ਪਾ ਸਕਦੇ ਹਾਂ, ਅਤੇ ਹਿੰਗ ਨੂੰ ਆਪਾਂ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਇੱਕ ਚਮਚ ਪਾਇਆ ਅਸੀਂ ਕਸੂਰੀ ਮੇਥੀ ਦਾ। ਕਸੂਰੀ ਮੇਥੀ ਨੂੰ ਵੀ ਆਪਾਂ ਨੇ ਦੋ ਕੁ ਮਿੰਟ ਜਿਹੜਾ ਸੇਕ ਲਗਵਾਉਣਾ, ਅਤੇ ਕਸੂਰੀ ਮੇਥੀ ਪਾਉਣ ਨਾਲ ਜਿਹੜੀ ਸਬਜ਼ੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਤੇ ਇੱਕ ਚਮਚ ਬੜਾ ਪਾਇਆ ਅਸੀਂ ਹਲਦੀ ਪਾਊਡਰ, ਕਿਉਂਕਿ ਸਬਜ਼ੀ ਹੈ ਜਿਹੜੀ ਸਾਡੀ ਉਹ ਜ਼ਿਆਦਾ ਹੈ, ਉਹਦੇ ਹਿਸਾਬ ਦੇ ਨਾਲ ਆਪਾਂ ਨੇ ਜਿਹੜੇ ਮਸਾਲੇ ਆ ਜ਼ਿਆਦਾ ਪਾਏ ਆ। ਅਤੇ ਇੱਕ ਬੜੀ ਕੌਲੀ ਹੈ ਜਿਹੜੀ ਉਹ ਪਾਈ ਅਸੀਂ ਮਲਾਈ ਦੀ, ਤਾਜ਼ੀ ਸਾਡੀ ਫਰੈਸ਼ ਮਲਾਈ ਹੈ, ਅਤੇ ਆਪਾਂ ਇੱਕ ਕੌਲੀ ਜਿਹੜੀ ਇਹ ਮਲਾਈ ਦੀ ਪਾਈ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਪਾਉਂਦੀ ਸਾਰੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹਦੇ ਨਾਲ ਜਿਹੜੀ ਸਬਜ਼ੀ ਹੈ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ, ਅਤੇ ਇਹਨੂੰ ਆਪਾਂ ਲਗਾਤਾਰ ਹਿਲਾ ਦੇਣਾ। ਮਸਾਲਾ ਜਿਹੜਾ ਸਾਡਾ ਭੁੱਜ ਕੇ ਬਿਲਕੁਲ ਤਿਆਰ ਹੋ ਗਿਆ, ਅਤੇ ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਆਪਾਂ ਇਹ ਜਿਹੜੀ ਸਬਜ਼ੀ ਤਿਆਰ ਕਰ ਲਈ। ਹੁਣ ਆਪਾਂ ਨੇ ਪਾਣੀ ਬਿਲਕੁਲ ਹੈ ਜਿਹੜਾ ਸਬਜ਼ੀ ਦਾ ਨਿਚੋੜਤਾ, ਅਤੇ ਆਪਾਂ ਨੇ ਦੇਖੋ ਜਿਹੜੇ ਫੁੱਲ ਆ ਉਹ ਸਬਜ਼ੀ ਦੇ ਬਹੁਤ ਜ਼ਿਆਦਾ ਗੋਭੀ ਦੇ ਬਰੀਕ ਨਹੀਂ ਕਰੇ, ਅਤੇ ਇਹਦੇ ਵਿੱਚ ਆਪਾਂ ਨੇ ਜਿਹੜਾ ਪਾਣੀ ਆ ਉਹ ਬਿਲਕੁਲ ਨਹੀਂ ਪਾਉਣਾ, ਕਿਉਂਕਿ ਪਾਣੀ ਇਹਦੇ ਵਿੱਚ ਥੋੜ੍ਹਾ ਬਹੁਤਾ ਹੈ, ਅਤੇ ਆਪਾਂ ਨੇ ਇਹਨੂੰ ਐਸੇ ਤਰ੍ਹਾਂ ਹੀ ਜਿਹੜਾ ਫਰਾਈ ਕਰ ਦੇਣਾ। ਆਪਾਂ ਇਹਨੂੰ ਸਿਮ 'ਤੇ ਵੀਹ ਮਿੰਟ ਢੱਕ ਕੇ ਬਣਾਵਾਂਗੇ, ਅਤੇ ਆਪਾਂ ਇਹਨੂੰ ਹੁਣ ਤੜਕਾ ਲਾ ਕੇ ਇਹਨੂੰ ਆਪਾਂ ਹੁਣ ਢੱਕ ਦੇਵਾਂਗੇ, ਅਤੇ ਆਪਾਂ ਵਿੱਚ ਇਹਨੂੰ ਇੱਕ ਦੋ ਵਾਰੀ ਜਿਹੜਾ ਆਪਾਂ ਚੈੱਕ ਕਰਾਂਗੇ। ਅਤੇ ਗੋਭੀ ਦੇ ਜਿਹੜੇ ਫੁੱਲ ਆ ਉਹ ਦੇਖੋ ਆਪਾਂ ਨੇ ਪੂਰੇ ਬਹੁਤ ਜ਼ਿਆਦਾ ਜਿਹੜੇ ਬਰੀਕ ਨਹੀਂ ਕੱਟੇ। ਹਾਂਜੀ, ਹੁਣ ਆਪਾਂ ਦੇਖਦੇ ਹਾਂ, ਦੇਖੋ ਸਬਜ਼ੀ ਜਿਹੜੀ ਸਾਡੀ ਅੱਧ ਕੱਚੀ ਜਿਹੀ ਬਣ ਕੇ ਤਿਆਰ ਹੋ ਗਈ, ਬਿਲਕੁਲ ਕੱਲੀ ਕੱਲੀ ਹੈ, ਥੱਲੇ ਵੀ ਨਹੀਂ ਲੱਗੀ। ਆਪਾਂ ਨੇ ਜਿਹੜੀ ਸਿਮ 'ਤੇ ਹੀ ਇਹ ਜਿਹੜੀ ਸਬਜ਼ੀ ਬਣਾਈ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਅਤੇ ਆਪਾਂ ਹੁਣ ਇੱਕ ਵਾਰੀ ਫਿਰ ਚੈੱਕ ਕਰਦੇ ਹਾਂ ਵੀ ਕਿਸ ਤਰ੍ਹਾਂ ਜਿਹੜੀ ਸਾਡੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਇਹਦੇ ਵਿੱਚ ਅਸੀਂ ਇੱਕ ਚਮਚ ਧਨੀਆ ਪਾਊਡਰ, ਇੱਕ ਚਮਚ ਗਰਮ ਮਸਾਲਾ ਪਾਤਾ, ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਸਬਜ਼ੀ ਸਾਡੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਹੈ, ਅਤੇ ਹੁਣ ਆਪਾਂ ਇਹਨੂੰ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਦੇਖੋ ਗੋਭੀ ਬਿਲਕੁਲ ਜਿਸ ਤਰ੍ਹਾਂ ਆਪਾਂ ਵਿਆਹ ਦੇ ਵਿੱਚ ਜਾ ਕੇ ਗੋਭੀ ਸਬਜ਼ੀ ਖਾਂਦੇ, ਸੇਮ ਉਸੇ ਤਰ੍ਹਾਂ ਦੀ ਇਹ ਜਿਹੜੀ ਗੋਭੀ ਬਣ ਕੇ ਤਿਆਰ ਹੋਈ ਆਲੂ ਗੋਭੀ ਦੀ ਸਬਜ਼ੀ। ਅਤੇ ਆਪਾਂ ਨੇ ਗੈਸ ਨੂੰ ਬੰਦ ਕਰਤਾ ਅਤੇ ਦੋ ਕੁ ਮਿੰਟ ਆਪਾਂ ਇਹਨੂੰ ਰੱਖਤਾ, ਅਤੇ ਹੁਣ ਇਹਦੇ ਵਿੱਚ ਪਾਉਂਦੇ ਹਾਂ ਧਨੀਆ।
ਧਨੀਏ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਕੇ ਝਰਨੀ ਦੇ ਵਿੱਚ ਪਾ ਲਿਆ, ਉਹਦਾ ਪਾਣੀ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਕੱਢਤਾ ਤੇ ਹੁਣ ਧਨੀਆ ਜਿਹੜਾ ਆਪਾਂ ਸਬਜ਼ੀ ਦੇ ਵਿੱਚ ਪਾ ਤਾ ਤੇ ਆਪਾਂ ਉਹਨੂੰ ਪਲਟੇ ਦੇ ਨਾਲ ਮਿਕਸ ਕਰ ਦੇਣਾ। ਦੇਖੋ ਸਬਜ਼ੀ ਦੇਖਣ ਦੇ ਵਿੱਚ ਕਿੰਨੀ ਵਧੀਆ ਤੇ ਖਾਣ ਵਿੱਚ ਵੀ ਇਹ ਸਬਜ਼ੀ ਜਿਹੜੀ ਬਹੁਤ ਸਵਾਦ ਤਿਆਰ ਹੁੰਦੀ ਹੈ। ਹੁਣ ਦੇਖੋ ਤੁਹਾਨੂੰ ਇੱਕ ਪਲੇਟ ਦੇ ਵਿੱਚ ਅਸੀਂ ਪਾ ਕੇ ਦਿਖਾਉਂਦੇ ਹਾਂ। ਆਲੂ ਤੇ ਗੋਭੀ ਬਿਲਕੁਲ ਅਲੱਗ-ਅਲੱਗ ਜਿਹੜੇ ਦਿਖ ਰਹੇ ਆ ਤੇ ਇਹ ਸੋ ਗੋਭੀ ਹੈ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਈ ਹੈ। ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।